ਸਤਿ ਸ਼੍ਰੀ ਅਕਾਲ ਜੀ, weather by Harpreet ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਚਾਰ ਤੋਂ ਲੈ ਕੇ ਛੇ ਜਨਵਰੀ ਦੇ ਮੌਸਮ ਦੀ, ਜਿਹੜਾ ਇੱਕ ਸਿਸਟਮ ਲੱਗਣ ਜਾ ਰਿਹਾ। ਬੇਸਿਕਲੀ ਆਪਾਂ ਇਸ ਵੀਡੀਓ ਵਿੱਚ ਸਿਸਟਮ ਦੀ ਗੱਲ ਕਰਾਂਗੇ ਚਾਰ ਤੋਂ ਲੈ ਕੇ ਛੇ ਜਨਵਰੀ ਦੇ ਦੌਰਾਨ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕਿਹੜੇ ਕਿਹੜੇ ਇਲਾਕਿਆਂ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਤੇ ਕਿਤੇ ਕਿਤੇ ਗੜੇਮਾਰੀ ਜਿਹੜੀ ਵੇਖਣ ਨੂੰ ਮਿਲ ਸਕਦੀ। ਸਿਸਟਮ ਜਿਹੜਾ ਕਿੰਨਾ ਕੁ ਤਗੜਾ ਹੋ ਸਕਦਾ ਜਾਂ ਕਿੰਨਾ ਕੁ ਘੱਟ ਲੱਗਣ ਦੇ ਆਸਾਰ ਨੇ, ਤਾਂ ਸੈਟਲਾਈਟ ਤਸਵੀਰਾਂ ਕੀ ਕਹਿ ਰਹੀਆਂ ਨੇ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਾਰੇ ਇਲਾਕਿਆਂ ਦੀ ਗੱਲ ਕਰਾਂਗੇ, ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦੀ, ਕਿ ਆਉਣ ਵਾਲੇ ਦਿਨਾਂ ਵਿੱਚ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ। ਫਿਲਹਾਲ ਇਸ ਵੀਡੀਓ ਵਿੱਚ ਆਪਾਂ ਸਿਸਟਮ ਦੀ ਗੱਲ ਕਰਾਂਗੇ ਚਾਰ ਤੋਂ ਲੈ ਕੇ ਛੇ ਜਨਵਰੀ ਦੇ ਦੌਰਾਨ ਜਿਹੜਾ ਲੱਗਣ ਦੀ ਸੰਭਾਵਨਾ ਤੇ ਕਿਹੜੇ ਕਿਹੜੇ ਇਲਾਕੇ ਇਸ ਵਿੱਚ ਅਫੈਕਟ ਹੋ ਸਕਦੇ ਨੇ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਤੇਜ਼ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਜਿਹੜੇ ਸਿਸਟਮ ਜਾਂ ਜੋ ਮਾਡਲ ਦੀ ਤਸਵੀਰ ਹੈ, ਠੀਕ ਹੈ, ਤਾਂ ਵੇਖ ਸਕਦੇ ਹੋ ਜਿਹੜਾ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਜਿਹੜਾ ਚਾਰ ਤਰੀਕ ਨੂੰ ਜਿਹੜਾ ਸਿਸਟਮ ਪਹਾੜਾਂ ਵੱਲ ਨੂੰ ਕੂਚ ਕਰੇਗਾ, ਯਾਨੀ ਕਿ ਪਹਾੜਾਂ ਵੱਲ ਸ਼ਿਫਟ ਹੋਵੇਗਾ। ਚਾਰ ਨੂੰ ਕੋਈ ਜ਼ਿਆਦਾ ਸੰਭਾਵਨਾ ਨਹੀਂ ਰਹੇਗੀ। ਚਾਰ ਜਨਵਰੀ ਨੂੰ ਕੁਝ ਜਿਹੜੇ ਆਪਣੇ ਉੱਤਰੀ ਪੂਰਬੀ ਇਲਾਕੇ ਹੈਗੇ ਨੇ, ਖਾਸ ਕਰ ਪਠਾਨਕੋਟ ਜਾਂ ਗੁਰਦਾਸਪੁਰ, ਹੁਸ਼ਿਆਰਪੁਰ ਦੇ ਇਲਾਕੇ, ਇੱਥੇ ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਕਾਰਵਾਈ ਵੇਖਣ ਨੂੰ ਮਿਲ ਸਕਦੀ। ਚਾਰ ਨੂੰ ਕੋਈ ਜ਼ਿਆਦਾ ਸੰਭਾਵਨਾ ਨਹੀਂ ਰਹੇਗੀ, ਜ਼ਿਆਦਾਤਰ ਲਾਗੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਮੇਨ ਜਿਹੜਾ ਸਿਸਟਮ ਹੋਵੇਗਾ ਪੰਜ ਤੇ ਛੇ ਜਨਵਰੀ ਨੂੰ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਫਿਲਹਾਲ ਦੀ ਸੈਟਲਾਈਟ ਤਸਵੀਰਾਂ ਵਿੱਚ। ਤਾਂ ਇਸ ਵਿੱਚ ਹੋਰ ਵੀ ਕੁਝ ਬਦਲਾਅ ਵੇਖਣ ਨੂੰ ਮਿਲੇਗਾ, ਤੁਹਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲੈਣਾ। ਤਾਂ ਫਿਲਹਾਲ ਜਿਹੜਾ ਹੁਣ ਦੀ ਆਪਾਂ ਗੱਲ ਕਰੀਏ, ਜੋ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ ਜੋ ਕਿ ਪੰਜ ਛੇ ਦੇ ਦੌਰਾਨ ਜਿਹੜਾ ਲੱਗਣ ਦੀ ਸੰਭਾਵਨਾ ਹੈ, ਤਾਂ ਇਸ ਵਿੱਚ ਮੇਨਲੀ ਜਿਹੜੇ ਤੌਰ ਤੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ। ਸਭ ਤੋਂ ਪਹਿਲਾਂ ਆਪਾਂ ਮਾਝਾ ਦੁਆਬੇ ਦੀ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਤਾਂ ਉਸ ਤੋਂ ਬਾਅਦ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਦੇ ਇਲਾਕੇ ਤੇ ਮੋਹਾਲੀ, ਚੰਡੀਗੜ੍ਹ, ਮੋਹਾਲੀ ਵਾਲੀ ਸਾਈਡ ਦੇ ਇਲਾਕੇ ਹੋ ਗਏ ਜਾਂ ਚੰਡੀਗੜ੍ਹ ਹੋ ਗਿਆ, ਜਾਂ ਇਸ ਦੇ ਨਾਲ ਲੱਗਦੇ ਪਟਿਆਲਾ ਦੇ ਇਲਾਕੇ ਹੋ ਗਏ, ਸੰਗਰੂਰ ਦੇ ਕੁਝ ਭਾਗ ਹੋ ਗਏ, ਮਲੇਰਕੋਟਲਾ, ਲੁਧਿਆਣਾ ਦੇ ਕੁਝ ਉੱਤਰ ਪੂਰਬੀ ਇਲਾਕੇ ਹੋ ਗਏ, ਜਾਂ ਇਸ ਦੇ ਨਾਲ ਲੱਗਦੇ ਕੁਝ ਬਰਨਾਲਾ ਦੇ ਭਾਗ ਹੋ ਗਏ, ਜਲੰਧਰ, ਕਪੂਰਥਲਾ ਦੇ ਕੁਝ ਭਾਗ ਹੋ ਸਕਦੇ ਨੇ, ਜਾਂ ਅੰਮ੍ਰਿਤਸਰ, ਤਰਨਤਾਰਨ ਦੇ ਕੁਝ ਇੱਕ ਦੁੱਕਾ ਭਾਗ ਹੋ ਸਕਦੇ ਨੇ। ਤਾਂ ਬਾਕੀ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਕੈਥਲ ਹੋ ਗਿਆ ਜਾਂ ਪੰਚਕੂਲਾ ਹੋ ਗਿਆ, ਅੰਬਾਲਾ ਹੋ ਗਿਆ, ਕੁਰੂਕਸ਼ੇਤਰ ਹੋ ਗਿਆ ਜਾਂ ਸੋਨੀਪਤ ਦੇ ਕੁਝ ਇਲਾਕੇ ਇਸ ਵਿੱਚ ਸ਼ਾਮਲ ਹੋਣ ਦੀ ਜਿਹੜੀ ਸੰਭਾਵਨਾ ਫਿਲਹਾਲ ਦੀ ਘੜੀ ਬਣਦੀ ਦਿਖਾਈ ਦੇ ਰਹੀ ਨੇ। ਤਾਂ ਜਿਹੜੇ ਮੈਂ ਤੁਹਾਨੂੰ ਜ਼ਿਲ੍ਹੇ ਦੱਸੇ ਨੇ, ਤੇ ਇਸ ਵਿੱਚ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਥੋੜ੍ਹੇ ਬਹੁਤੇ ਇੱਕ ਦੋ ਭਾਗ ਜਾਂ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਦਰਮਿਆਨੇ ਜਾਂ ਦਰਮਿਆਨੇ ਥੋੜ੍ਹਾ ਜਿਹਾ ਮੀਂਹ ਪੈਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਗੜੇਮਾਰੀ ਦੀ ਸੰਭਾਵਨਾ ਬਹੁਤ ਹੀ ਘੱਟ ਰਹਿ ਗਈ। ਹੋ ਸਕਦਾ ਹੈ ਕਿ ਫਿਲਹਾਲ ਦੀ ਜੋ ਸੈਟਲਾਈਟ ਤਸਵੀਰਾਂ ਵਿੱਚ ਗੜੇਮਾਰੀ ਇੱਕ ਅੱਧੇ ਜ਼ਿਲ੍ਹੇ ਵਿੱਚ ਵੇਖਣ ਨੂੰ ਮਿਲ ਸਕਦੀ, ਇਸ ਤੇ ਜਿਹੜੀ ਪੋਸੀਬਿਲਿਟੀ ਬਣਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ ਜਾਂ ਰਾਜਸਥਾਨ ਦੇ ਜਾਂ ਹਰਿਆਣਾ ਦੇ, ਪੰਜਾਬ ਦੇ ਨਾਲ ਲੱਗਦੇ ਜਿਹੜੇ ਬਿਲਕੁਲ ਪੱਛਮੀ ਜਾਂ ਦੱਖਣੀ ਇਲਾਕੇ, ਜਾਂ ਫਿਰੋਜ਼ਪੁਰ ਹੋ ਗਿਆ ਜਾਂ ਮੋਗਾ ਦੇ ਇਲਾਕੇ ਹੋ ਗਏ ਜਾਂ ਮਾਨਸਾ ਹੋ ਗਿਆ, ਇਸ ਦੇ ਨਾਲ ਲੱਗਦੇ ਬਠਿੰਡਾ ਦੇ ਖੇਤਰ ਹੋ ਗਏ, ਜਾਂ ਫਾਜ਼ਿਲਕਾ ਹੋ ਗਿਆ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਚੂਰੂ ਦੇ ਇਲਾਕੇ ਹੋ ਗਏ, ਹਿਸਾਰ ਹੋ ਗਿਆ, ਸਿਰਸਾ ਹੋ ਗਿਆ, ਫਤਿਹਾਬਾਦ ਹੋ ਗਿਆ, ਤੇ ਇੱਥੇ ਵੀ ਕਿਤੇ ਕਿਤੇ ਹੋ ਸਕਦਾ ਕਿ ਬੱਦਲਵਾਈ ਜ਼ਰੂਰ ਪਹੁੰਚੇਗੀ ਕੁਝ ਖੇਤਰਾਂ ਵਿੱਚ ਹਲਕੀ ਸੰਘਣੀ, ਤਾਂ ਕਿਤੇ ਕਿਤੇ ਚਾਂਸ ਇੱਥੇ ਹੀ ਬਣ ਸਕਦੇ ਨੇ, ਜਿਹੜੇ ਕਿ ਇੱਕਾ ਦੁੱਕਾ ਭਾਗਾਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਕਿਤੇ ਕਿਤੇ ਕਿਣਮਿਣ ਜਾਂ ਹਲਕੇ ਦਰਮਿਆਨੇ ਇੱਕਾ ਦੁੱਕਾ ਭਾਗਾਂ ਵਿੱਚ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਮੇਨ ਤੌਰ ਤੇ ਜਿਹੜਾ ਸਿਸਟਮ ਲੱਗੇਗਾ ਜੋ ਕਿ ਪੰਜ ਤੇ ਛੇ ਜਨਵਰੀ ਨੂੰ ਲੱਗਣ ਦੇ ਆਸਾਰ ਨੇ, ਪਰ ਫਿਲਹਾਲ ਜਿਹੜੇ ਚਾਰ ਜਨਵਰੀ ਕੁਝ ਉੱਤਰ ਪੂਰਬੀ ਇਲਾਕੇ, ਜਿਵੇਂ ਤੁਹਾਨੂੰ ਜ਼ਿਲ੍ਹੇ ਦੱਸੇ ਸੀ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਕੁਝ ਇਲਾਕਿਆਂ ਵਿੱਚ ਨਿੱਕੀ ਮੋਟੀ ਜਿਹੜੀ ਕਾਰਵਾਈ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਬਾਕੀ ਜਿਹੜੇ ਜ਼ਿਲ੍ਹੇ ਮੈਂ ਨਹੀਂ ਬੋਲੇ, ਜਿਵੇਂ ਆਪਣਾ ਫਰੀਦਕੋਟ ਹੋ ਗਿਆ ਜਾਂ ਮੁਕਤਸਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ, ਇੱਥੇ ਵੀ ਸੰਭਾਵਨਾ ਠੀਕ ਠਾਕ ਜਿਹੜੀ ਬਣਦੀ ਦਿਖਾਈ ਦੇ ਰਹੀ, ਯਾਨੀ ਕਿ ਇੱਥੇ ਕੁਝ ਅੰਮ੍ਰਿਤਸਰ, ਤਰਨਤਾਰਨ ਦੇ ਇੱਕਾ ਦੁੱਕਾ ਭਾਗ ਪ੍ਰਭਾਵਿਤ ਹੋ ਸਕਦੇ ਨੇ। ਬਾਕੀ ਦੱਖਣ ਪੱਛਮੀ ਇਲਾਕੇ ਫਿਲਹਾਲ ਦੀ ਘੜੀ ਜਿਹੜੀ ਸੈਟਲਾਈਟ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਫਿਲਹਾਲ ਦੀ ਘੜੀ ਜਿਹੜੀ ਉੱਤਰ ਪੂਰਬੀ ਇਲਾਕੇ ਇਸ ਵਿੱਚ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਤੇ ਦੱਖਣ ਪੱਛਮੀ ਇਲਾਕੇ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਇਸ ਵਿੱਚ ਹੋਰ ਵੀ ਬਦਲਾਅ ਆ ਸਕਦੇ ਨੇ, ਯਾਨੀ ਕਿ ਦੋ ਦਿਨ ਇਹ ਪੈਣ, ਦੋ ਤਿੰਨ ਦਿਨ ਪੈਣ ਸਿਸਟਮ ਲੱਗਣ ਨੂੰ, ਤੇ ਇਸ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲ ਸਕਦੇ। ਜਿੱਥੇ ਆਪਾਂ ਕਹਿ ਰਹੇ ਹਾਂ ਕਿ ਸਿਸਟਮ ਘੱਟ ਲੱਗੇ, ਹੋ ਸਕਦਾ ਕਿ ਉੱਥੇ ਵੀ ਸੰਭਾਵਨਾ ਬਣ ਸਕਦੀ। ਬਾਕੀ ਜਿਵੇਂ ਜਿਵੇਂ ਅਪਡੇਟ ਆਪਾਂ ਨੂੰ ਮਿਲੇਗੀ, ਠੀਕ ਹੈ, ਆਪਾਂ ਤੁਹਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾ ਦੇਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ ਜਿਹੜੇ ਚਾਰ ਨੂੰ ਪੂਰੇ ਦੀ ਵਾਪਸੀ ਹੋ ਜਾਏਗੀ, ਪੰਜ ਪੰਜ ਤੇ ਛੇ ਨੂੰ ਪੂਰਾ ਚੱਲੇਗਾ, ਤੇ ਜਿਸ ਕਰਕੇ ਟੈਂਪਰੇਚਰ ਜਿਹੜੇ ਹੁਣ ਥੱਲੇ ਡਾਊਨ ਹੋਏ ਨੇ, ਠੀਕ ਹੈ, ਰਾਤ ਤੇ ਦਿਨ ਦੇ ਟੈਂਪਰੇਚਰ ਥੋੜ੍ਹੇ ਜਿਹੇ ਉਤਾਂਹ ਜਾਣਗੇ, ਯਾਨੀ ਦੋ ਚਾਰ ਡਿਗਰੀ ਉਤਾਂਹ ਜਾਣ ਦੀ ਸੰਭਾਵਨਾ ਹੈ। ਤੇ ਜਿਵੇਂ ਹੀ ਛੇ ਨੂੰ ਸਿਸਟਮ ਅਗਾਂਹ ਲੰਘੇਗਾ, ਜੇ ਪਹਾੜਾਂ ਵੱਲ ਕੂਚ ਕਰੇਗਾ, ਤਾਂ ਉਸ ਵਾਰ ਫਿਰ ਤੋਂ ਜਿਹੜੇ ਟੈਂਪਰੇਚਰ ਹੋਣਗੇ ਆ ਥੱਲੇ ਯਕਦਮ ਡਿੱਗਣਗੇ, ਯਾਨੀ ਕਿ ਉੱਤਰ ਪੱਛਮੀ ਹਵਾਵਾਂ ਚੱਲਣਗੀਆਂ ਛੇ ਤੋਂ ਬਾਅਦ, ਤਾਂ ਫਿਰ ਜੇ ਟੈਂਪਰੇਚਰ ਥੱਲੇ ਡਿੱਗ ਜਾਣਗੇ, ਜਿਸ ਕਰਕੇ ਫਿਰ ਤੋਂ ਜਿਹੜਾ ਠੰਡ ਵਿੱਚ ਕਾਫੀ ਇਜ਼ਾਫਾ, ਯਾਨੀ ਕਿ ਕਾਫੀ ਠੰਡ ਵੇਖਣ ਨੂੰ ਮਿਲ ਸਕਦੀ ਹੈ। ਤਾਂ ਹੁਣ ਵੀ ਕਾਫੀ ਠੰਡ ਹੈ, ਠੀਕ ਹੈ, ਤਾਂ ਠੰਡ ਦਾ ਟਾਈਮ ਹੈ, ਠੰਡ ਜ਼ਰੂਰ ਪਵੇਗੀ। ਤਾਂ ਹੌਲੀ ਹੌਲੀ ਜਿਵੇਂ ਆਪਾਂ ਗੱਲ ਕਰੀਏ ਜਿਹੜਾ ਸਿਸਟਮ ਲੱਗਣ ਦੇ ਨਾਲ ਜਿਹੜਾ ਪਹਾੜਾਂ ਵੱਲ ਤੇ ਇਸ ਦਾ ਕਾਫੀ ਜਿਹੜਾ ਅਸਰ ਵੇਖਣ ਨੂੰ ਮਿਲੇਗਾ। ਉੱਤਰ ਜਿਹੜੇ ਉਚੇਰੇ ਇਲਾਕੇ ਹੈਗੇ ਨੇ, ਹਿਮਾਚਲ ਦੇ ਹੋ ਗਏ ਜਾਂ ਗਿਲਗਿਟ ਹੋ ਗਿਆ, ਲਦਾਖ ਹੋ ਗਿਆ ਜਾਂ ਜੰਮੂ ਦੇ ਹੋ ਗਏ ਜਾਂ ਹਿਮਾਚਲ ਦੇ ਹੋ ਗਏ, ਇਹਨਾਂ ਵਿੱਚ ਕਿਤੇ ਕਿਤੇ ਜਿਹੜੀ ਕਾਫੀ ਜਿਹੜੀ ਆਪਾਂ ਗੱਲ ਕਰੀਏ ਕੁਝ ਇਲਾਕੇ ਵੱਡੇ ਪੱਧਰ ਤੇ ਜਿਹੜੀ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ। ਕੁਝ ਜਿਹੜੇ ਨਿਚਲੇ ਇਲਾਕੇ ਹੈਗੇ ਨੇ, ਇੱਥੇ ਜਿਹੜੀ ਹਲਕਾ ਦਰਮਿਆਨਾ ਕਿਤੇ ਕਿਤੇ ਭਾਰੀ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਫਿਲਹਾਲ ਜਿਹੜੀ ਇਹੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਇਸ ਵਿੱਚ ਹੋਰ ਵੀ ਕਾਫੀ ਜੇਕਰ ਕੋਈ ਬਦਲਾਅ ਵੇਖਣ ਨੂੰ ਮਿਲੇਗਾ, ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾ ਦਿੱਤੀ ਜਾਵੇਗੀ। ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੁਹਾਡੇ ਤੱਕ ਜ਼ਰੂਰ ਪਹੁੰਚਾ ਦਿੱਤੀ ਜਾਵੇਗੀ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ। ਤਾਂ ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।